ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਤਿੰਨ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਚੈੱਕ ਪਾਸ, ਤੇ ਇੱਕ ਆ ਬਿਲਕੁਲ ਤਾਜ਼ੀ ਸੂਈ ਇੱਕ ਸਾਹੀਵਾਲ ਗਾਂ ਤੁਹਾਨੂੰ ਦਿਖਾਉਣੀ, ਬਿਲਕੁਲ ਠੰਡੀ ਸੀਲ, ਜਿੰਨੇ ਘਰ ਵਰਤਣ ਲਈ, ਜਿੰਨਾ ਦੁੱਧ ਘਰ ਪੀਣ ਵਾਸਤੇ ਜਿਹੜੇ ਖੜਨੀ ਆ, ਉਹ ਵੀਰ ਲਈ ਚੰਗੀ ਆ। ਹੌਲੇ ਜਿਹੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਚੈੱਕ ਪਾਸ ਕਰਕੇ, ਚਵਾਈ ਕਰਕੇ, ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ, ਪੱਤੀ ਮਰਸੂਲ ਦੀ ਜੀ ਘਰ ਜੇ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌਂ ਨੰਬਰ ਜੀ ਆਪਣਾ।
ਠੀਕ ਹੈ।
ਹਾਂਜੀ।
ਤੇ ਅੱਜ ਹੈਗੀ ਆ ਆਪਣੇ ਕੋਲ
ਅੱਜ ਤਿੰਨ ਚਾਰ ਹੈਗੀਆਂ ਸੀ, ਤਿੰਨ ਮੱਝਾਂ ਵੇਚ ਗਈਆਂ ਤੁਹਾਡੇ ਆਉਂਦਿਆਂ ਨੂੰ ਟੁਕੀਆਂ ਸੀ।
ਤਿੰਨ ਮੱਝਾਂ ਆਉਣ ਤੋਂ ਪਹਿਲਾਂ ਵੇਚੀਆਂ ਹਨਾ?
ਹਾਂਜੀ, ਤਿਆਰ ਹੀ। ਹਾਂਜੀ, ਇੱਕ ਬੂਰੀ ਸੀ ਤੇ ਦੋ ਮਤਲਬ ਵੀ ਨੀ- ਇੱਕ ਨੀਲੀ ਰਾਵੀ ਦੀ, ਇੱਕ ਕਾਲੀ।
ਅੱਛਾ, ਜਿਹੜੀ ਠੀਕ ਹੈ। ਤੇ ਇੱਕ ਮੱਝ ਲਿਆਉਣ ਵੀ ਦਈ ਆ?
ਇੱਕ ਆਉਣ ਦੀ ਝੋਟੀ ਹੁਣੇ, ਪਹਿਲਣ ਝੋਟੀ ਜੀ ਆਪਣੀ।
ਅੱਛਾ, ਠੀਕ ਹੈ।
ਹਾਂਜੀ, ਉਹ ਕੋਈ ਮਤਲਬ ਵੀ ਵੇਖ ਲੇ ਫੋਨ ਤੇ, ਉਹਦਾ ਭਾਅ ਮਤਲਬ ਵੀ ਦੇਣ ਲੈਣ ਵਾਲੇ ਪੈਂਹਠ ਹਜ਼ਾਰ ਦੀ ਦੇ ਦੇਣੀ ਉਹ ਆਪਾਂ।
ਅੱਛਾ, ਉਹ ਸੱਜਰ ਆ ਕਿਸ ਤਰ੍ਹਾਂ?
ਸੱਜਰ ਸੱਜਰ ਵੀਹਾਂ ਕੁ ਦਿਨਾਂ ਦੀ ਸੂਈ ਜੇ, ਮਹੀਨੇ ਦੀ ਲਾ ਲਓ।
ਠੀਕ ਹੈ।
ਉਹਦੀ ਵੀਡੀਓ ਪਾ ਦਾਂਗੇ ਜੇ ਕੋਈ ਮੰਗਾਊ ਵੀ।
ਅੱਛਾ, ਉਹਦੇ ਕੋਈ ਵੀਡੀਓ ਕੋਈ ਮੰਗਾ ਲੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਪਹਿਲਾਂ ਤੋਕੜ ਗੱਭਣ ਮੱਝ ਵਿਖਾ ਦਈਏ।
ਹਾਂ, ਇਹ ਅੱਠਾਂ ਮਹੀਨਿਆਂ ਦੀ ਗੱਭਣ ਜੇ ਤੇ ਪੰਜ ਕਿਲੋ ਦੁੱਧ ਜੇ ਥੱਲੇ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਭਾਵੇਂ ਕੋਈ ਛੱਡ ਲੇ ਭਾਵੇਂ ਚੋਈ ਜਾਵੇ, ਉਹ ਅਗਲੇ ਦੀ ਮਰਜ਼ੀ ਆ।
ਹੁਣ ਮਤਲਬ ਛੱਡਣ ਵਾਲੀ ਗੱਲ ਹੀ ਕਰਨੀ ਆ ਅੱਗੇ। ਹਾਂਜੀ,
ਵੇਖੋ ਚੱਡਾ ਹੈ ਜੀ ਮੱਝ ਦਾ, ਵੀਹ ਕਿਲੋ ਵਾਲੀ ਮੱਝ ਹੈ ਮਤਲਬ ਵੀ ਸੱਜਰ ਦੀ।
ਕੱਦ ਕਾਠ ਤੇਰਾ ਤੁਹਾਡੇ ਜਿੱਡਾ ਹੀ ਜੇ। ਲਾਗੇ ਖਲੋਇਆ ਇੱਕ ਵਾਰੀ। ਹਾਂ, ਦੇਖ ਸਕਦੇ ਜੇ ਵੀਰ ਦੇ ਲਾਗੇ ਮੋਢੇ ਤੇ ਲਾਗੇ ਜਿਹੜੀ ਆਉਂਦੀ। ਕੱਦ ਕਾਠ ਪੱਖੋਂ ਕਹਿਣ ਦਾ ਭਾਵ ਇਹ ਆ ਵੀ ਚੰਗੀ ਆ ਜਿਹੜੀ।
ਮਤਲਬ ਵੀ ਹਾਂਜੀ ਵੀ ਤਿਆਰ ਹੋ ਗਏ, ਚਲੋ ਜ਼ਿਆਦਾ ਨਹੀਂ ਕਹਿੰਦੇ, ਇੱਕ ਤੀਹ ਤੀਹ ਦੇ ਲਾਗੇ ਬੰਨੇ ਮੱਝ ਵੇਖੂਗੀ।
ਠੀਕ ਆ।
ਹਾਂਜੀ, ਸੱਜਰ ਨੇ ਵੀ ਸੋਲਾਂ ਸਤਾਰਾਂ ਕਿਲੋ ਕੱਢਿਆ ਇਹ ਪਿਛਲੇ ਸੂਏ ਦੁੱਧ।
ਸੱਜਰ ਨੇ ਕਿੰਨਾ ਕੱਢਿਆ ਦੁੱਧ? ਅੱਛਾ, ਠੀਕ ਹੈ,
ਹਾਂਜੀ, ਐਤਕੀ ਕਹਿੰਦੇ ਵੀਹ ਕਿਲੋ, ਚਲੋ ਇੰਨਾ ਹੀ ਦੇ ਜੇ, ਬੜਾ ਦੁੱਧ ਜੇ ਤਾਂ।
ਠੀਕ ਹੈ। ਬਾਕੀ ਇਹ ਆ ਵੀ ਚਲੋ ਭਾਰੇ ਪੱਲੇ ਦੀ ਆ ਮੱਝ।
ਹਾਂਜੀ,
ਮਿਲਕ ਵੇਨ ਵੀ ਆਪਾਂ ਦੇਖ ਸਕਦੇ ਆ, ਚੰਗੀਆਂ ਪੈਪਾਂ ਹੀ ਲੱਗੀਆਂ ਵਾ ਤੇ ਥਣ ਵੀ ਚੰਗਾ ਲੱਗਾ। ਖੋਲੋ ਹਾਂ ਫਿਰ ਤੋੜ ਦਈਏ। ਅੱਠਾਂ ਮਹੀਨਿਆਂ ਦੀ ਗੱਭਣ ਆ।
ਪੂਰੀ ਮਤਲਬ ਵੀ ਇੱਕ ਇੱਕ ਦਿਨ ਵੀ ਉੱਤੇ ਥੱਲੇ ਨਹੀਂ ਹੋਊਗਾ, ਜੇ ਘੱਟ ਨਿਕਲੂਗੀ ਤੇ ਜੋ ਹਰਜਾਨਾ ਕਹਿਣਗੇ ਉਹ ਭਰ ਦਾਂਗੇ।
ਠੀਕ ਆ।
ਅੱਠਾਂ ਮਹੀਨਿਆਂ ਦੀ ਪੂਰੀ ਚੈੱਕ ਪਾਸ ਆਪਾਂ ਕਰਾਈ, ਉਹ ਫਲਾਫਾ ਪਿਆ ਜੇ ਅੱਜ ਘਰੇ ਲਿਆ ਕੇ ਵੀ।
ਸਾਂਭੀ ਸੰਭੀ ਚੰਗੀ ਉਸ ਤਰ੍ਹਾਂ ਰਾਜੀ ਆ।
ਵੇਖੋ ਹਾਈਟ ਬਾਕੀ ਮੇਰੇ ਜਿੱਡੀ ਲਾ ਲਓ, ਮੇਰੇ ਤੋਂ ਥੋੜਾ ਜਿਹਾ ਫਰਕ ਜੀ ਬਸ।
ਬਾਕੀ ਪਿੱਛੋਂ ਜਿੱਥੋਂ ਵੀ ਆਈ ਆ, ਚੰਗੀ ਜਗ੍ਹਾ ਤੋਂ ਆਈ ਆ।
ਹਾਂਜੀ, ਬਾਬਾ ਵਡਾਲੀ ਵਾਲੇ ਨਹੀਂ ਜੇ ਜਿਹੜੇ ਵਡਾਲੀ ਦੇ ਮਤਲਬ ਵੀ ਮਾਲ ਬੜਾ ਵਧੀਆ ਲੈਂਦੇ ਜੇ, ਉਹਨਾਂ ਕੋਲ ਲਿਆਂਦੀ ਜੇ।
ਹਾਂਜੀ, ਅੱਛਾ, ਬਾਬਾ ਜੀ ਵਡਾਲੀ ਵਾਲਿਆਂ ਕੋਲੋਂ ਆਈ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਉੱਥੇ ਸਾਰੇ ਜਿਹੜੇ ਪਸ਼ੂ ਚੰਗੇ ਹੁੰਦੇ ਆ ਜਿਹੜੇ।
ਚੰਗੇ ਹੁੰਦੇ ਜੀ।
ਤੇ
ਬਾਕੀ ਕੋਈ ਥਣ ਦੀ ਗਿਲਟੀ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਵੱਧ ਘੱਟ ਦੀ ਕੋਈ ਮਤਲਬ ਵੀ ਐਨ ਸਾਫ਼ ਆ ਮੱਝ, ਵੇਖ ਲਓ
ਠੀਕ ਹੈ ਜੀ। ਤੇ ਮੁੱਲ
ਆਪੇ ਵੇਖ ਲਓ ਤੁਸੀਂ, ਅੱਠਾਂ ਮਹੀਨੇ ਦੀ ਦੁੱਧ ਦੇਣ ਦੀ ਤੇ ਸੱਜਰ ਕੀ ਕਰਦੀ ਹੋਊ।
ਬਾਕੀ ਆਈ ਚੰਗੀ ਜਗ੍ਹਾ ਤੋਂ ਆ ਨਾ ਫਿਰ, ਜਿੰਨਾ ਦਾ ਤੁਸੀਂ ਬਾਬਾ ਜੀ ਉਹਨਾਂ ਦਾ ਨਾਂ ਲਿਆ ਵਾ, ਉਹਨਾਂ ਕੋਲ ਜਾਨਵਰ ਚੰਗੇ ਹੁੰਦੇ ਸਾਰੇ।
ਆਈ ਚੰਗੀ ਜਗ੍ਹਾ ਤੋਂ। ਹਾਂਜੀ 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 ਹਾਂਜੀ।
ਤੇ ਫਿਰ ਕੀ ਮੁੱਲ ਰੱਖਣੇ ਇਹਦਾ ਆਪਾਂ?
ਜਾਂ ਵੀਰ ਜੀ ਕਰਨ ਤੇ ਅੱਜ ਅੱਸੀ ਪਚਾਸੀ ਹਜ਼ਾਰ ਵੀ ਕਰ ਲਈਏ, ਪਰ ਆਪਾਂ ਦੇ ਹੀ ਦੇਣੀ।
ਅੱਛਾ, ਕਿੰਨੇ ਦੀ ਕਰ ਦੋ ਮਾਨ ਹੋਰ?
ਹਾਂਜੀ, ਪਚੱਤਰ ਹਜ਼ਾਰ ਦੀ ਦੇ ਦਈਏ, ਤਿਹੱਤਰ ਹਜ਼ਾਰ ਦੀ ਜੈਸ ਨੂੰ ਦੇਵਾਂਗੇ ਵੀਰ ਜੀ, ਬਹੱਤਰ ਦੀ ਜਾਣ ਦੋ, ਹੁਣ ਛੋੜ ਛੱਪਾ ਹੀ ਹੋਣਾ ਬਸ।
ਬਹੱਤਰ ਦੀ ਜਾਣ ਦਾ। ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਇਹ ਤਿੰਨ, ਹਾਂਜੀ, ਤਾਜੀ ਸੂਈ ਰਾਤ ਦੀ ਗਾਂ ਵੀਰ ਜੀ।
ਤੇ ਆ ਤਾਜੀ ਸੂਈ ਜੇ? ਅੱਛਾ, ਰਾਤ ਦੀ ਸੂਈ, ਠੰਡੀ ਸੀਲ ਪੂਰੀ,
ਹਾਂਜੀ, ਐਨ ਮੈਂ ਕਹਿੰਦਾ ਠੰਡੀ ਸੀ, ਆਪਾਂ ਧਾਰਾ ਮਾਰ ਕੇ ਵਿਖਾ ਦੇਣੀ ਹੁਣ ਵੀਡੀਓ।
ਦਿਖਾਈ ਦੋ। ਤੇ ਬਾਕੀ ਇਸ ਤਰ੍ਹਾਂ ਭਾਵੇਂ ਰੱਸੀ ਪਾ ਲਓ ਤੇ ਭਾਵੇਂ ਉਸ ਤਰ੍ਹਾਂ ਕਹਿੰਦੇ ਨਾ ਪਾ ਲਓ, ਫਿਰ ਵੀ ਰੱਸੀ ਪਾ ਕੇ ਇੱਕ ਵਾਰੀ ਵਿਖਾ ਦਿੰਦੇ ਆ। ਇਹ ਆ ਵੀ ਚਲੋ ਪਤਾ ਲੱਗ ਜਾਂਦਾ ਵਾ, ਰੱਸੀ ਪਾਉਣ ਦਾ ਵਾਧਾ ਹੀ ਆ।
ਆਹ ਵੇਖੋ ਵੀਰ ਜੀ, ਮਤਲਬ ਵੀ ਕੋਈ ਤਿੰਨ ਥਣ ਓਕੇ ਹੋਣਗੇ, ਇੱਕ ਜਮਾਂਦਰੂ ਹੀ ਮਰਿਆ ਜੇ ਬਸ।
ਠੀਕ ਹੈ, ਇੱਕ ਥਣ ਨਹੀਂ ਇਹਦਾ ਚੱਲਦਾ, ਸ਼ੁਰੂ ਤੋਂ ਹੀ ਬੰਦ ਹੈ।
ਹਾਂਜੀ, ਆਹ ਵੇਖੋ
ਠੀਕ ਹੈ,
ਬਸ ਜੀ, ਇਹਨੂੰ ਨਾ ਥਣ ਨੂੰ ਥੋੜੀ ਕੁ ਭਲ ਜੀ।
ਠੀਕ ਹੈ।
ਆਹ ਵੇਖੋ, ਬਾਕੀ ਕੋਈ ਗੱਲਬਾਤ ਨਹੀਂ, ਫੁੱਲ ਗਾਰੰਟੀ ਹੋਊਗੀ ਤਿੰਨਾਂ ਥਣਾਂ ਦੀ,
ਇੱਕ ਵਾਰੀ ਰੱਸੀ ਲਾ ਕੇ ਵੀ ਧਾਰਾ ਮਾਰ ਕੇ ਦਿਖਾ ਦਈਏ। ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਵੀ ਤੁਹਾਨੂੰ ਦਿਖਾ ਦਈਏ, ਕੋਈ ਗੱਲ ਨਹੀਂ ਆ।
ਕੋਈ ਚੱਕਰ ਨਹੀਂ। ਉਦਾਂ ਵੀ ਅਸੀਂ ਚਲੋ ਰੱਸੀ ਪਾ ਕੇ।
ਇਹ ਆ ਵੀ ਚਲੋ ਰੱਸੀ ਪਾ ਕੇ ਤਾਂ ਵਾਧਾ ਹੁੰਦਾ ਵਾ ਚਲੋ,
ਆਹ ਵੇਖੋ,
ਉਸ ਤਰ੍ਹਾਂ ਠੰਡੀ ਸੀਲ ਆ ਪੂਰੀ। ਚਲੋ ਫਿਰ ਖੋਲੋ, ਤੋਰ ਦਿਓ ਇੱਕ ਵਾਰੀ ਇਹਨੂੰ। ਆਹ ਬੱਚਾ ਇਹਦਾ, ਅੱਜ ਹੀ ਸੂਈ ਆ, ਨਾੜੂ ਆਪਾਂ ਦੇਖ ਸਕਦੇ ਬਿਲਕੁਲ ਤਾਜ਼ਾ। ਇੱਕ ਥਣ ਨਹੀਂ ਇਹਦਾ ਚੱਲਦਾ, ਜਮਾਂਦਰੋਂ ਤਿੱਲੜਿਆ ਜਿਹਨੇ। ਆਹ ਦੇਖ ਸਕਦੇ ਜੀ। ਤੇ ਕਿੰਨਾ ਕੁ ਦੁੱਧ ਕੱਢੀ ਜਾਓਗੇ ਵੀਰ ਜੀ?
ਦੁੱਧ ਵੀਰ ਜੀ ਦਸ ਬਾਰਾਂ ਕਿਲੋ ਦੇ ਜੂਗੀ ਗਾਂ।
ਠੀਕ ਆ।
ਹਾਂਜੀ,
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਪੰਜੀ ਹਜ਼ਾਰ ਦੀ ਦੇ ਦਈਏ
ਥੋੜੀ ਬਹੁਤੀ ਛੋਟ ਕਰ ਦਿਓ ਹੋਰ।
ਤੇ ਦੋ ਹਜ਼ਾਰ ਛੋੜ ਜੇ।
ਅੱਛਾ, ਤੇਈ ਹਜ਼ਾਰ ਦੀ।
ਹਾਂਜੀ, ਤੇਈ ਹਜ਼ਾਰ ਦੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਮੇਨ ਵਾਧਾ ਇਹਦਾ ਠੰਡੀ ਸੀਲ ਆ, ਘਰ ਚੋਣ ਲਈ ਚੰਗੀ ਆ ਹਨਾ।
ਹਾਂਜੀ,
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਮੱਝ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ।
ਤੇ ਇੱਕ ਆ ਵੀ ਤੁਹਾਨੂੰ ਇੱਕ ਵਿਖਾਉਣੀ ਆ, ਦੱਸ ਦਿਓ ਇਹਦੇ ਬਾਰੇ ਵੀਰ ਜੀ।
ਇਹ ਵੀਰ ਜੀ ਉਦਾਂ ਦੇ ਵਛੇਰੀ ਮਲਪੀ ਘਰ ਦੀ, ਉਹਨੂੰ ਮਲਪੀ ਵਾੜਾ ਕੰਮ ਹੋ ਗਿਆ ਸੀ ਤੇ ਚਲੋ ਹੁਣ ਇਹ ਵੀ ਦੇ ਹੀ ਦੇਣੀ ਆ।
ਅੱਛਾ।
ਹਾਂਜੀ, ਕੋਈ ਵੀਰ ਫੋਨ ਲਾ ਲਈਦਾ, ਫੋਨ ਤੇ ਹੋ ਜੂਗਾ।
ਅੱਛਾ, ਇਹਦਾ ਫੋਨ ਤੇ ਹੋ ਜਾਊਗਾ, ਫੋਨ ਲਾ ਲੇ ਕੋਈ ਇੱਕ ਵਾਰੀ ਹਨਾ। ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਲੈ ਜਾਓ।